ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੰਡੀ ਗੱਠਜੋੜ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਅੱਜ ਤੱਕ ਦਾ ਰਿਕਾਰਡ ਇਹ ਬਿਆਨ ਕਰਦਾ ਹੈ ਕਿ ਜਿੱਥੇ congress ਹੈ ਉੱਥੇ ਸਮੱਸਿਆ ਹੈ ਅਤੇ ਜਿੱਥੇ ਭਾਜਪਾ ਹੈ ਉੱਥੇ ਹੱਲ ਹੈ। ਦੇਸ਼ ਵਿੱਚ ਪੰਜ ਪੜਾਵਾਂ ਦੀਆਂ ਚੋਣਾਂ ਹੋਣ ਦੇ ਬਾਵਜੂਦ ਸਮੁੱਚਾ ਇੰਡੀ ਗੱਠਜੋੜ ਬੌਖਲਾਹਟ ਵਿੱਚ ਆ ਚੁੱਕਿਆ ਹੈ। ਇੰਡੀ ਗੱਠਜੋੜ ਨੂੰ ਵੋਟ ਦੇਣ ਦਾ ਮਤਲਬ ਵੋਟ ਖਰਾਬ ਕਰਨਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ੁੱਕਰਵਾਰ ਨੂੰ ਪੰਜਾਬ ਦੇ ਜਲੰਧਰ ਅਤੇ ਗੁਰਦਾਸਪੁਰ ਵਿੱਚ ਲੋਕ ਸਭਾ ਉਮੀਦਵਾਰਾਂ ਦੇ ਸਮਰਥਨ ਵਿੱਚ ਚੋਣ ਰੈਲੀਆਂ ਨੂੰ ਸੰਬੋਧਨ ਕਰ ਰਹੇ ਸਨ। ਉਹਨਾਂ ਕਿਹਾ ਕਿ ਇਸ ਦੇਸ਼ ਨੇ 10 ਸਾਲ 'ਚ ਨਵਾਂ ਦੌਰ ਦੇਖਿਆ ਹੈ। congress ਦੇ ਰਾਜ ਵਿੱਚ ਗਰੀਬੀ ਵਧਣ ਦੀਆਂ ਗੱਲਾਂ ਹੁੰਦੀਆਂ ਸਨ ਅਤੇ ਮੋਦੀ ਰਾਜ ਵਿੱਚ 25 ਕਰੋੜ ਲੋਕਾਂ ਨੂੰ ਗਰੀਬੀ ਤੋਂ ਬਾਹਰ ਕੱਢਿਆ ਗਿਆ ਹੈ। ਪਹਿਲਾਂ ਦੇਸ਼ 'ਚ ਅੱਤਵਾਦ ਦਾ ਖਤਰਾ ਵੱਧ ਰਿਹਾ ਸੀ। ਮੋਦੀ ਸਰਕਾਰ ਨੇ ਦੇਸ਼ ਵਿੱਚ ਅੱਤਵਾਦ ਦੀ ਕਮਰ ਤੋੜ ਦਿੱਤੀ ਹੈ। ਪਹਿਲਾਂ ਪਾਕਿਸਤਾਨ ਹਮਲਾਵਰ ਸੀ, ਪਰ ਜਦੋਂ ਤੋਂ ਉਹਨਾਂ ਨੇ ਘਰ ਵਿੱਚ ਵੜ ਕੇ ਹਮਲਾ ਕੀਤਾ ਤਾਂ ਪਾਕਿਸਤਾਨ ਵੀ ਕੁਝ ਕਰਨ ਤੋਂ ਪਹਿਲਾਂ 100 ਵਾਰ ਸੋਚਦਾ ਹੈ। ਰਾਧਾ ਸੁਆਮੀ ਸਤਸੰਗ ਬਿਆਸ ਦੀਆਂ ਪਰੰਪਰਾਵਾਂ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਪੰਜਾਬ ਭਾਰਤ ਦੀ ਪਛਾਣ ਹੈ। congress ਨੇ ਕਦੇ ਵੀ ਪੰਜਾਬ ਨੂੰ ਜ਼ਮੀਨ ਦੇ ਟੁਕੜੇ ਤੋਂ ਵੱਧ ਕੁਝ ਨਹੀਂ ਸਮਝਿਆ। congress ਨੇ ਆਪਣੇ ਪਰਿਵਾਰ ਨੂੰ ਸੱਤਾ 'ਚ ਲਿਆਉਣ ਲਈ 1947 ਵਿੱਚ ਪੰਜਾਬ ਨੂੰ ਵੰਡਿਆ ਸੀ। ਸ੍ਰੀ ਕਰਤਾਰਪੁਰ ਸਾਹਿਬ ਦੇਸ਼ ਦੀ ਸਰਹੱਦ ਦੇ ਬਿਲਕੁਲ ਨਜ਼ਦੀਕ ਸੀ, ਪਰ congress ਨੇ ਉਹ ਸਥਾਨ ਪਾਕਿਸਤਾਨ ਨੂੰ ਸੌਂਪ ਦਿੱਤਾ। ਭਾਰਤ ਨੇ 1971 ਦੀ ਜੰਗ 'ਚ ਪਾਕਿਸਤਾਨੀ ਸੈਨਿਕਾਂ ਨੂੰ ਬੰਧਕ ਬਣਾ ਲਿਆ ਸੀ। ਉਹ ਉਹਨਾਂ ਬੰਧਕਾਂ ਦੀ ਰਿਹਾਈ ਦੇ ਬਦਲੇ ਪਾਕਿਸਤਾਨ ਤੋਂ ਸ੍ਰੀ ਕਰਤਾਰਪੁਰ ਸਾਹਿਬ ਦੀ ਮੰਗ ਕਰਦੇ ਸਨ। ਭਾਜਪਾ ਸਰਕਾਰ ਨੇ ਕਰਤਾਰਪੁਰ ਸਾਹਿਬ ਲਾਂਘਾ ਬਣਾਇਆ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਪੰਜਾਬ ਦੇਸ਼ ਦਾ ਸਰਹੱਦੀ ਸੂਬਾ ਹੈ, ਇਸ ਨੂੰ ਮੁੜ ਮੁਸੀਬਤ 'ਚ ਨਹੀਂ ਪੈਣ ਦੇਵਾਂਗਾ। congress ਨੇ ਜੋ ਪਾਪ ਦਹਾਕਿਆਂ ਤੋਂ ਕੀਤੇ ਸੀ, ਹੁਣ ਝਾੜੂ ਪਾਰਟੀ congress ਦੀ ਵਿਸ਼ਥੇਲ ਨੂੰ ਖਾਦ ਪਾਣੀ ਦੇ ਰਹੀ ਹੈ। ਝਾੜੂ ਵਾਲਿਆਂ ਨੇ ਵਿਧਾਨ ਸਭਾ ਚੋਣਾਂ ਤੋਂ 2 ਮਹੀਨੇ ਪਹਿਲਾਂ ਨਸ਼ਿਆਂ ਦਾ ਕਾਰੋਬਾਰ ਬੰਦ ਕਰਨ ਦੀ ਗੱਲ ਕੀਤੀ ਸੀ। ਅੱਜ ਇਹ ਗੱਲ ਸਾਹਮਣੇ ਆਈ ਕਿ ਝਾੜੂ ਪਾਰਟੀ ਦੇ ਲੋਕ ਨਸ਼ੇ ਦੇ ਥੋਕ ਵਪਾਰੀ ਹਨ। ਜਿਨ੍ਹਾਂ ਨੇ ਇੰਨਾ ਵੱਡਾ ਸ਼ਰਾਬ ਘੁਟਾਲਾ ਕੀਤਾ ਹੋਵੇ, ਉਹ ਪੰਜਾਬ ਵਿੱਚ ਡਰੱਗ ਦੀ ਕਾਲੀ ਕਮਾਈ 'ਚ ਡੁਬਕੀ ਕਿਉਂ ਨਹੀਂ ਲਗਾਉਣਗੇ? ਪੰਜਾਬ 'ਚ ਤਬਾਹੀ ਦੀ ਫਸਲ congress ਅਤੇ ਆਮ ਆਦਮੀ ਪਾਰਟੀ ਨੇ ਮਿਲ ਕੇ ਬੀਜੀ ਹੈ। ਦੋਵੇਂ ਪੰਜਾਬ 'ਚ ਇੱਕ ਦੂਜੇ ਨੂੰ ਗਾਲਾਂ ਕੱਢਦੇ ਹਨ, ਦਿੱਲੀ 'ਚ ਇਕਜੁੱਟ ਹਨ। ਇਹਨਾਂ ਵਿੱਚੋਂ ਕਿਸੇ ਇੱਕ ਨੂੰ ਵੀ ਵੋਟ ਪਾਉਣਾ ਪੰਜਾਬ ਦੇ ਖਿਲਾਫ ਵੋਟ ਪਾਉਣਾ ਹੈ। ਭਾਜਪਾ ਲਈ ਪੰਜਾਬ ਵਿਸ਼ਵਾਸ ਦਾ ਪ੍ਰਤੀਕ ਹੈ ਤੇ ਪੰਜਾਬ ਦੀ ਤਰੱਕੀ ਮੋਦੀ ਦੀ ਗਰੰਟੀ ਹੈ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਸਪੋਰਟਸ ਇੰਡਸਟਰੀ, ਪਾਈਪ ਫਿਟਿੰਗ ਅਤੇ ਹੈੱਡ ਟੂਲਸ ਦਾ ਧੁਰਾ ਜਲੰਧਰ ਇੰਡਸਟਰੀ ਗੱਠਜੋੜ ਕਾਰਨ ਸੰਕਟ 'ਚ ਹੈ। ਭਾਜਪਾ ਨੇ ਆਪਣੇ ਕਾਰਜਕਾਲ ਦੌਰਾਨ ਆਦਮਪੁਰ 'ਚ ਹਵਾਈ ਅੱਡਾ ਬਣਾਇਆ ਅਤੇ ਜਲੰਧਰ ਨੂੰ ਵੰਦੇ ਭਾਰਤ ਟ੍ਰੇਨ ਮਿਲੀ। ਕਟੜਾ ਅੰਮ੍ਰਿਤਸਰ ਨਵੀਂ ਦਿੱਲੀ ਨੈਸ਼ਨਲ ਹਾਈਵੇ ਰਾਹੀਂ ਪੂਰਾ ਦੇਸ਼ ਦਾ ਵਿਕਾਸ ਹੋ ਰਿਹਾ ਹੈ। ਇਹ ਵਿਕਾਸ ਅਗਲੇ 5 ਸਾਲਾਂ 'ਚ ਹੋਰ ਰਫ਼ਤਾਰ ਨਾਲ ਵਧੇਗਾ।